ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh, 55ਵੇਂ ਭਾਗ ਵਿੱਚ ਸੁਣੋ ਅਮਰੀਕਾ ਦੀ ਪਹਿਲੀ ਫੇਰੀ ਦੇ ਖੱਟੇ ਮਿੱਠੇ ਅਨੁਭਵ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਮੈਂ ਸਭ ਤੋਂ ਪਹਿਲਾਂ ਸ਼ਿਕਾਗੋ ਪਹੁੰਚਿਆ। ਉੱਥੋਂ ਕੁਝ ਦਿਨਾਂ ਲਈ ਮੈਂ ਮਿਸ਼ੀਗਨ ਸਟੇਟ ਵਿੱਚ ਆਪਣੇ ਨਿੱਜੀ ਜਾਣਕਾਰਾਂ ਕੋਲ ਠਹਿਰਿਆ। ਉੱਥੇ ਮੇਰੀ ਅਮੋਲਕ Singh ਨਾਲ ਮੁਲਾਕਾਤ ਹੋ ਗਈ। ਉਸ ਨੇ ਮੇਰੀ ਕਿਤਾਬ ਦੀ ਭਰਪੂਰ ਪ੍ਰਸ਼ੰਸਾ ਕੀਤੀ ਅਤੇ ਦੱਸਿਆ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਸ਼ਿਕਾਗੋ ਵਿਖੇ ਪੰਜਾਬ ਟਾਈਮਜ਼ ਦੇ ਪਾਠਕਾਂ ਨਾਲ ਮੇਰੀ ਮਿਲਣੀ ਕਰਾਉਣ ਬਾਰੇ ਸੋਚ ਰਿਹਾ ਹੈ। ਇਸੇ ਦੌਰਾਨ ਮੈਨੂੰ ਨਿਊ ਜਰਸੀ ਤੋਂ ਯਾਦਵਿੰਦਰ Singh ਦਾ ਫੋਨ ਆ ਗਿਆ ਸੀ। ਮੇਰੇ ਬਾਰੇ ਉਸ ਨੂੰ ਸੁਰਿੰਦਰਪਾਲ Singh ਤੋਂ ਪਤਾ ਚੱਲਿਆ ਸੀ। ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਕਦੇ ਮਿਲੇ ਨਹੀਂ ਸੀ। ਮੈਂ ਵੀ ਉਸ ਬਾਰੇ ਸੁਰਿੰਦਰਪਾਲ Singh ਤੋਂ ਹੀ ਸੁਣਿਆ ਹੋਇਆ ਸੀ। ਮੇਰਾ ਸ਼ਿਕਾਗੋ ਤੋਂ ਸਿੱਧਾ ਨਿਊ ਜਰਸੀ ਜਾਣ ਦਾ ਹੀ ਪ੍ਰੋਗਰਾਮ ਨਿਸ਼ਚਿਤ ਹੋਇਆ ਸੀ। ਯਾਦਵਿੰਦਰ Singh ਮੇਰੇ ਕੋਲੋਂ ਪੁੱਛ ਕੇ ਮੇਰੀ ਟਿਕਟ ਬੁੱਕ ਕਰਨੀ ਚਾਹੁੰਦਾ ਸੀ। ਫੋਨ 'ਤੇ ਉਸ ਨਾਲ ਹੋਈ ਗੱਲਬਾਤ ਤੋਂ ਮੈਨੂੰ ਇਹ ਪਤਾ ਲੱਗਾ ਕਿ ਅਮੋਲਕ Singh ਉਹਨਾਂ ਦੇ ਵਿਰੋਧੀ ਕੈਂਪ ਵਿੱਚ ਸੀ। ਮੈਨੂੰ ਪਹਿਲਾਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਕਾਰਨ ਇਹ ਕਿ ਮੇਰਾ ਅਮਰੀਕਾ ਵਿੱਚ ਰਹਿੰਦੇ ਕਿਸੇ ਵੀ ਬੰਦੇ ਨਾਲ ਕੋਈ ਸੰਪਰਕ ਤੇ ਤਾਲਮੇਲ ਨਹੀਂ ਸੀ, ਜਿਸ ਕਰਕੇ ਮੈਂ ਉੱਥੋਂ ਦੇ sikh ਭਾਈਚਾਰੇ ਅੰਦਰ ਆਪਸੀ ਧੜੇਬਾਜ਼ੀ ਦੇ ਵਰਤਾਰੇ ਤੋਂ ਉੱਕਾ ਹੀ ਨਾ ਵਾਕਿਫ ਸੀ। ਬਾਅਦ ਵਿੱਚ ਜਾ ਕੇ ਇਸ ਬਾਰੇ ਮੈਨੂੰ ਬੜੇ ਤਲਖ ਅਨੁਭਵ ਹੋਏ। ਨਿਊ ਜਰਸੀ ਵਿੱਚ ਮੇਰੀ ਸਭ ਤੋਂ ਪਹਿਲੀ ਮੁਲਾਕਾਤ ਭਾਈ daljit Singh ਬਿੱਟੂ ਦੇ ਪੱਕੇ ਸਮਰਥਕ ਸਮਝੇ ਜਾਂਦੇ ਵਿਅਕਤੀਆਂ ਨਾਲ ਹੋਈ ਸੀ। ਉਹਨਾਂ ਚੋਂ ਦੋ ਤਿੰਨ ਪ੍ਰਮੁੱਖ ਬੰਦਿਆਂ ਦੇ ਨਾਂ ਮੈਂ ਸੁਰਿੰਦਰਪਾਲ Singh ਕੋਲੋਂ ਸੁਣੇ ਹੋਏ ਸਨ। ਉਹਨਾਂ ਵੱਲੋਂ ਜ਼ਿਆਦਾ ਗੱਲਬਾਤ ਗੁਰਿੰਦਰ Singh ਮਾਨਾ ਨੇ ਕੀਤੀ ਸੀ। ਗੱਲਬਾਤ ਦੌਰਾਨ ਉਹਨਾਂ ਦਾ ਰੁੱਖ ਹਮਲਾਵਰ ਤੇ ਸੁਰ ਤਿੱਖੀ ਸੀ। ਸ਼ੁਰੂ-ਸ਼ੁਰੂ ਵਿੱਚ ਮੈਨੂੰ ਗੱਲਬਾਤ ਕਰਨ ਵਿੱਚ ਕਾਫੀ ਕਠਿਨਾਈ ਆਈ ਸੀ। ਇਸ ਦਾ ਮੁੱਖ ਕਾਰਨ ਇਹ ਸੀ ਕਿ ਇਸ ਤੋਂ ਪਹਿਲਾਂ ਵੱਖਰੇ ਵਿਚਾਰਾਂ ਵਾਲੇ ਵਿਅਕਤੀਆਂ ਨਾਲ ਗੱਲਬਾਤ ਕਰਨ ਦਾ ਮੇਰਾ ਜਿੰਨਾ ਵੀ ਤਜਰਬਾ ਸੀ, ਉਸ ਅਨੁਸਾਰ ਬਹਿਸ ਹਮੇਸ਼ਾ ਇੱਕ ਸਾਂਝਾ ਸਿਧਾਂਤਕ ਆਧਾਰ ਮਿੱਥ ਕੇ ਕੀਤੀ ਜਾਂਦੀ ਸੀ। ਉਸ ਦੇ ਆਧਾਰ 'ਤੇ ਹੀ ਇੱਕ ਦੂਜੇ ਦੀਆਂ ਦਲੀਲਾਂ ਦਾ ਖੰਡਨ ਕੀਤਾ ਜਾਂਦਾ ਸੀ। ਪਰ ਉੱਥੇ ਮੈਂ ਦੇਖਿਆ ਕਿ ਦਲੀਲਬਾਜ਼ੀ ਜ਼ਿਆਦਾ ਕਰਕੇ ਆਪਣੀਆਂ ਅੰਤਰਮੁਖੀ ਇੱਛਾਵਾਂ, ਮਾਨਸਿਕ ਝੁਕਾਵਾਂ ਅਤੇ ਇਕਹਿਰੇ ਤੇ ਥੋੜ੍ਹ ਚਿਰੇ ਤਜਰਬੇ ਦੇ ਆਧਾਰ 'ਤੇ ਕੀਤੀ ਜਾਂਦੀ ਸੀ।
ਇਹ ਖੁੱਲ੍ਹੀ ਕੌਡੀ ਖੇਡਣ ਵਾਲੀ ਗੱਲ ਹੀ ਸੀ, ਜਿਸ ਵਿੱਚ ਇੱਕ ਦੂਜੇ ਨੂੰ ਹੰਭਾਉਣ ਦਾ ਯਤਨ ਕੀਤਾ ਜਾਂਦਾ ਹੈ। ਜੇਕਰ ਮੈਂ ਲਹਿਰਾਂ ਅੰਦਰ ਅਜਿਹੇ ਅਨੇਕਾਂ ਹੀ ਤਲਖ ਅਨੁਭਵ ਨਾ ਹੰਢਾਏ ਹੁੰਦੇ, ਤਾਂ ਮੈਂ ਨਿਊ ਜਰਸੀ ਤੋਂ ਪਹਿਲੇ ਦਿਨ ਹੀ ਹਤਾਸ਼ ਹੋ ਕੇ ਮੁੜ ਆਉਣਾ ਸੀ। ਪਰ ਮੈਂ ਆਪਣਾ ਸਿਦਕ ਤੇ ਠਰਮਾ ਕਾਇਮ ਰੱਖਿਆ। 2-3 ਦਿਨਾਂ ਦੀ ਜ਼ੋਰ ਅਜ਼ਮਾਈ ਤੋਂ ਬਾਅਦ ਅਸੀਂ ਇੱਕ ਦੂਜੇ ਨਾਲ ਰਵਾਂ ਹੋ ਗਏ ਸੀ। ਉਸ ਤੋਂ ਬਾਅਦ ਯਾਦਵਿੰਦਰ Singh ਤੇ ਗੁਰਵਿੰਦਰ Singh ਮਾਨਾ ਨੇ ਮੈਨੂੰ ਨਿਊਯਾਰਕ ਵਿੱਚ ਰਹਿੰਦੇ ਕੁਝ ਸੁਲਝੇ ਹੋਏ ਸਿੱਖ ਬੁੱਧੀਮਾਨਾਂ, ਜਿਵੇਂ ਡਾਕਟਰ ਗੁਰਚਰਨ Singh ਤੇ ਅਮਰਜੀਤ Singh ਆਹਲੂਵਾਲੀਆ ਆਦਿ ਨਾਲ ਮਿਲਾਇਆ। ਡਾਕਟਰ ਗੁਰਚਰਨ Singh ਲੰਮਾ ਸਮਾਂ ਅਮਰੀਕਾ ਦੀ ਇੱਕ ਯੂਨੀਵਰਸਿਟੀ ਵਿੱਚ ਪੋਲੀਟੀਕਲ ਸਾਇੰਸ ਦੇ ਟੀਚਰ ਰਹੇ ਸਨ। ਉਹਨਾਂ ਦੇ ਵਿਚਾਰ ਬੜੇ ਸੁਲਝੇ ਹੋਏ ਸਨ। ਉਹਨਾਂ ਨੇ ਮੈਨੂੰ ਆਪਣੇ ਕੁਝ ਲੇਖ ਪੜ੍ਹਨ ਲਈ ਦਿੱਤੇ, ਜਿਨ੍ਹਾਂ ਵਿੱਚ ਭਾਰਤੀ ਰਾਜ ਵੱਲੋਂ ਸਿੱਖ ਕੌਮ ਨੂੰ ਦੁਬੇਲ ਬਣਾ ਕੇ ਰੱਖਣ ਲਈ ਬੁਣੇ ਹੋਏ ਜਾਲ ਦੀਆਂ ਤੰਦਾਂ ਬਾਰੇ ਖੋਲ੍ਹ ਕੇ ਦੱਸਿਆ ਗਿਆ ਸੀ। ਇੱਕ ਲੇਖ ਵਿੱਚ ਉਹਨਾਂ ਨੇ ਇਹ ਬੇਬਾਕ ਸਟੇਟਮੈਂਟ ਦਿੱਤੀ ਸੀ ਕਿ ਭਾਰਤ ਇੱਕ ਕੌਮ ਨਹੀਂ ਹੈ, ਇਹ ਮਹਿਜ਼ ਇੱਕ ਧਾਰਨਾ ਹੀ ਹੈ। India is not a nation but a nation. ਮੈਨੂੰ ਇਹ ਸੂਤਰੀਕਰਨ, ਫਾਰਮੂਲੇਸ਼ਨ ਬਹੁਤ ਚੰਗਾ ਲੱਗਾ ਸੀ। ਡਾਕਟਰ ਗੁਰਚਰਨ Singh ਨੇ ਮੈਨੂੰ ਆਪਣੀ ਲਾਇਬ੍ਰੇਰੀ ਦਿਖਾਈ, ਜਿਸ ਵਿੱਚ ਬੇਸ਼ੁਮਾਰ ਪੜ੍ਹਨਯੋਗ ਕਿਤਾਬਾਂ ਸਨ। ਉਸ ਨੇ ਮੇਰੇ ਨਾਲ ਜੁਲਾਈ 1984 ਵਿੱਚ ਐਡੀਸਨ ਸਕੁਏਅਰ ਵਿੱਚ ਹੋਈ ਸਿੱਖ ਕਨਵੈਨਸ਼ਨ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਸਨ। ਉਹ ਤੇ ਅਮਰਜੀਤ Singh ਆਹਲੂਵਾਲੀਆ, ਜਿਹੜਾ ਪੇਸ਼ੇ ਵਜੋਂ ਇੰਜੀਨੀਅਰ ਰਹਿ ਚੁੱਕਾ ਸੀ, ਉਹ ਉਸ ਕਨਵੈਨਸ਼ਨ ਦੇ ਮੁੱਖ ਪ੍ਰਬੰਧਕ ਸਨ। ਉਹਨਾਂ ਨੇ ਮੈਨੂੰ ਉਹ ਮਤੇ ਵੀ ਦਿਖਾਏ ਜਿਹੜੇ ਉਹਨਾਂ ਨੇ ਕਨਵੈਨਸ਼ਨ ਵਿੱਚ ਪਾਸ ਕਰਨ ਲਈ ਬੜੀ ਮਿਹਨਤ ਨਾਲ ਤਿਆਰ ਕੀਤੇ ਸਨ। ਪਰ ਕੈਨੇਡਾ ਤੋਂ ਆਏ ਤਲਵਿੰਦਰ Singh ਪਰਮਾਰ ਦੇ ਗਰਮ ਮਿਜ਼ਾਜ ਸ਼ਰਧਾਲੂਆਂ ਦੇ ਜਥੇ ਨੇ ਜਨਰਲ ਭੁੱਲਰ ਦੀ ਅਗਵਾਈ ਹੇਠ ਚੱਲ ਰਹੀ ਕਨਵੈਨਸ਼ਨ ਦੇ ਦੌਰਾਨ ਹੀ ਹੱਥਾਂ ਵਿੱਚ ਫੜੀਆਂ ਨੰਗੀਆਂ ਤਲਵਾਰਾਂ ਲਹਿਰਾਉਂਦਿਆਂ ਸਟੇਜ 'ਤੇ ਕਾਬਜ਼ ਹੋ ਕੇ ਗਰਮਾ ਗਰਮ ਨਾਅਰੇ ਲਾਉਣੇ ਤੇ ਭੜਕਾਹਟ ਭਰੇ ਭਾਸ਼ਣ ਦੇਣੇ ਸ਼ੁਰੂ ਕਰ ਦਿੱਤੇ ਸਨ। ਉਹਨਾਂ ਨੇ ਇੱਕ ਤਰ੍ਹਾਂ ਨਾਲ ਕਨਵੈਨਸ਼ਨ ਨੂੰ ਅਗਵਾ ਹੀ ਕਰ ਲਿਆ ਸੀ, ਜਿਸ ਕਰਕੇ ਉਕਤ ਵਿਦਵਾਨਾਂ ਵੱਲੋਂ ਲਿਖੇ ਮਤੇ ਪੇਸ਼ ਹੀ ਨਾ ਹੋ ਸਕੇ। ਅਮਰਜੀਤ Singh ਆਹਲੂਵਾਲੀਆ ਨੇ ਉਸ ਕਨਵੈਨਸ਼ਨ ਦੀ ਸਾਰੀ ਕਾਰਵਾਈ ਦੀਆਂ ਵੀਡੀਓ ਕੈਸਟਾਂ ਸੰਭਾਲ ਕੇ ਰੱਖੀਆਂ ਹੋਈਆਂ ਸਨ। ਉਸ ਨੇ ਮੈਨੂੰ ਆਪਣੇ ਘਰ ਵਿੱਚ ਟੈਲੀਵਿਜ਼ਨ ਉੱਤੇ ਕਨਵੈਨਸ਼ਨ ਦੀ ਸਾਰੀ ਕਾਰਵਾਈ ਦਿਖਾਈ ਸੀ, ਜਿਸ ਨੂੰ ਦੇਖ ਕੇ ਮੇਰਾ ਮਨ ਬੜਾ ਖਰਾਬ ਹੋਇਆ ਸੀ ਕਿ ਕਿਸ ਤਰ੍ਹਾਂ ਕੁਝ ਬੰਦਿਆਂ ਦੇ ਉਤਾਵਲੇਪਣ ਦੀ ਵਜ੍ਹਾ ਕਰਕੇ ਕਨਵੈਨਸ਼ਨ ਲਈ ਕੀਤੀ ਸਾਰੀ ਮਿਹਨਤ ਅਜਾਈਂ ਚਲੇ ਗਈ ਸੀ। ਅਜੈਬ Singh ਬਾਗੜੀਆਂ ਦੇ ਭਾਸ਼ਣ ਦੀ ਭਾਸ਼ਾ ਇੰਨੀ ਭੜਕਾਊ ਸੀ ਕਿ ਬਾਅਦ ਵਿੱਚ ਕਨਿਸ਼ਕ ਕਾਂਡ ਦੇ ਮੁਕੱਦਮੇ ਦੌਰਾਨ ਇਸਤਗਾਸਾ ਧਿਰ ਵੱਲੋਂ ਉਹ ਭਾਸ਼ਣ ਅਦਾਲਤ ਵਿੱਚ ਦਿਖਾਇਆ ਸੁਣਾਇਆ ਗਿਆ ਸੀ।
ਜਿਸ ਦੇ ਆਧਾਰ ਤੇ ਅਜੈਬ ਸਿੰਘ ਬਾਗੜੀਆ ਨੂੰ ਲੰਮਾ ਸਮਾਂ ਜੇਲ੍ਹ ਵਿੱਚ ਰਹਿਣਾ ਪਿਆ ਸੀ। ਨਿਊਯਾਰਕ ਤੋਂ ਬਾਅਦ ਅਸੀਂ ਵਾਸ਼ਿੰਗਟਨ ਜਾ ਕੇ ਖਾਲਿਸਤਾਨ ਕੌਂਸਲ ਦੇ ਮੁਖੀ ਡਾਕਟਰ ਗੁਰਮੀਤ Singh ਔਲਖ ਨੂੰ ਮਿਲੇ। ਮੈਂ ਉਸ ਨੂੰ ਮਿਲਦਿਆਂ ਹੀ ਜਨਰਲ ਨਰਿੰਦਰ Singh ਦਾ ਹਵਾਲਾ ਦਿੱਤਾ ਤਾਂ ਉਹ ਬਹੁਤ ਖੁਸ਼ ਹੋਇਆ ਸੀ। ਡਾਕਟਰ ਔਲਖ ਬਾਰੇ ਇਹ ਗੱਲ ਮਸ਼ਹੂਰ ਸੀ ਕਿ ਉਹ ਦੂਸਰਿਆਂ ਨੂੰ ਸੌਖ ਨਾਲ ਹੀ ਭਾਰਤੀ ਸਟੇਟ ਦੇ ਏਜੰਟ ਗਰਦਾਨ ਦਿੰਦੇ ਸਨ, ਜਿਸ ਕਰਕੇ ਜਦੋਂ ਅਸੀਂ ਉਸ ਨੂੰ ਮਿਲਣ ਲਈ ਜਾ ਰਹੇ ਸੀ ਤਾਂ ਰਸਤੇ ਵਿੱਚ ਗੁਰਵਿੰਦਰ Singh ਮਾਨਾ ਮੈਨੂੰ ਵਾਰ-ਵਾਰ ਇਸ ਪੱਖੋਂ ਮਾਨਸਿਕ ਤੌਰ 'ਤੇ ਤਿਆਰ ਰਹਿਣ ਲਈ ਸਾਵਧਾਨ ਕਰਦਾ ਰਿਹਾ ਸੀ। ਪਰ ਗੁਰਵਿੰਦਰ Singh ਮਾਨਾ ਦੀ ਉਮੀਦ ਦੇ ਉਲਟ ਡਾਕਟਰ ਔਲਖ ਨਾਲ ਮੇਰੀ ਗੱਲਬਾਤ ਬਹੁਤ ਹੀ ਸੁਖਾਵੇਂ ਮਾਹੌਲ ਵਿੱਚ ਹੋਈ ਸੀ। ਸ਼ਾਇਦ ਇਸ ਦਾ ਵੱਡਾ ਕਾਰਨ ਇਹ ਸੀ ਕਿ ਡਾਕਟਰ ਔਲਖ ਜਨਰਲ ਨਰਿੰਦਰ Singh ਦਾ ਬਹੁਤ ਸਤਿਕਾਰ ਕਰਦਾ ਸੀ। ਉਹ ਦੋਨੋਂ ਇੱਕੋ ਇਲਾਕੇ ਤਰਨ ਤਾਰਨ ਦੇ ਸਨ। ਵਾਸ਼ਿੰਗਟਨ ਵਿੱਚ ਇਸ ਤੋਂ ਇਲਾਵਾ ਮੇਰੀ ਮੁਲਾਕਾਤ ਡਾਕਟਰ ਅਮਰਜੀਤ Singh ਨਾਲ ਵੀ ਹੋਈ। ਅਸੀਂ 2 ਦਿਨ ਇਕੱਠੇ ਰਹੇ ਅਤੇ ਆਪਸ ਵਿੱਚ ਕਾਫੀ ਗੱਲਾਂ ਕੀਤੀਆਂ। ਉਸ ਦੇ ਨਾਲ ਡਾਕਟਰ ranjit Singh ਵੀ ਸੀ। ਡਾਕਟਰ ranjit Singh ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਪ੍ਰਸਿੱਧ ਖਾੜਕੂ ਜਰਨੈਲ ਡਾਕਟਰ ਪ੍ਰੀਤਮ Singh ਸੇਖੋਂ ਦਾ ਜਮਾਤੀ ਰਿਹਾ ਸੀ। ਉਸ ਦੀ ਡਾਕਟਰ ਅਮਰਜੀਤ Singh ਨਾਲ ਗੂੜ੍ਹੀ ਸਾਂਝ ਸੀ। ਅਮਰੀਕਾ ਵਿੱਚ ਖਾੜਕੂ ਲਹਿਰ ਦੇ ਸਹਿਯੋਗੀਆਂ ਤੇ ਸਮਰਥਕਾਂ ਨੂੰ ਮਿਲ ਕੇ ਮੈਂ ਹੇਠ ਲਿਖੇ ਪ੍ਰਭਾਵ ਗ੍ਰਹਿਣ ਕੀਤੇ ਸਨ। ਸਭ ਤੋਂ ਪਹਿਲਾਂ ਇਹ ਕਿ ਉਹ ਮਾਨਸਿਕ ਪੱਧਰ 'ਤੇ ਅਜੇ ਵੀ 10 ਸਾਲ ਪਹਿਲਾਂ ਦੇ ਸਮੇਂ ਵਿੱਚ ਹੀ ਰਹਿ ਰਹੇ ਸਨ। ਉਹ ਅਜੇ ਵੀ ਲਹਿਰ ਦੇ ਦੌਰਾਨ ਸਰਗਰਮ ਰਹੀਆਂ ਜੁਝਾਰੂ ਫੋਰਸਾਂ ਦੇ ਅਨੁਸਾਰ ਹੀ ਅਲੱਗ-ਅਲੱਗ ਧੜਿਆਂ ਵਿੱਚ ਵੰਡੇ ਹੋਏ ਸਨ। ਕੋਈ ਆਪਣੇ ਆਪ ਨੂੰ KCF ਨਾਲ ਦੱਸਦਾ ਸੀ ਤੇ ਕੋਈ KLF ਨਾਲ। ਇਸ ਤਰ੍ਹਾਂ ਜਾਪਦਾ ਸੀ ਜਿਵੇਂ ਉਹਨਾਂ ਨੇ 10 ਸਾਲ ਪੁਰਾਣੇ ਕੈਲੰਡਰ ਕੰਧਾਂ ਉੱਤੇ ਉਵੇਂ ਲਟਕਾਏ ਹੋਏ ਸਨ। ਉਹਨਾਂ ਚੋਂ ਬਹੁਤਿਆਂ ਦਾ ਇਹ ਪੱਕਾ ਵਿਸ਼ਵਾਸ ਸੀ ਕਿ ਪੰਜਾਬ ਵਿੱਚ ਛੇਤੀ ਹੀ ਖਾੜਕੂ ਲਹਿਰ ਮੁੜ ਖੜ੍ਹੀ ਹੋ ਜਾਵੇਗੀ ਅਤੇ ਪੰਜਾਬ ਵਿੱਚ ਰਹਿੰਦੇ ਸਿੰਘਾਂ ਨੂੰ ਇਸ ਦੇ ਵਾਸਤੇ ਜ਼ੋਰਦਾਰ ਤਿਆਰੀਆਂ ਵਿੱਢ ਦੇਣੀਆਂ ਚਾਹੀਦੀਆਂ ਹਨ। ਉਹ ਪਰਦੇਸਾਂ ਵਿੱਚ ਬੈਠੇ ਪੰਜਾਬ ਦੀ ਜ਼ਮੀਨੀ ਹਕੀਕਤ ਤੋਂ ਅਣਜਾਣ ਸਨ। ਉਹ ਬਾਹਰਮੁਖੀ ਹਾਲਤ ਨੂੰ ਆਪਣੀਆਂ ਅੰਤਰਮੁਖੀ ਇੱਛਾਵਾਂ ਦੇ ਚਸ਼ਮਿਆਂ ਰਾਹੀਂ ਦੇਖ ਰਹੇ ਸਨ। ਦੂਜੀ ਗੱਲ, ਉਹਨਾਂ ਅੰਦਰ ਧੜੇਬਾਜ਼ੀ ਦਾ ਬੋਲਬਾਲਾ ਸੀ। ਉਹਨਾਂ ਅੰਦਰ ਇੱਕ ਦੂਜੇ ਦੀ ਬਦਖੋਈ ਤੇ ਨਿੰਦਿਆ ਚੁਗਲੀ ਕਰਨ ਦਾ ਵਰਤਾਰਾ ਬਹੁਤ ਆਮ ਸੀ। ਮੈਂ ਕਈ ਵਾਰ ਇੱਕ ਦੂਜੇ ਦੀਆਂ ਚੁਗਲੀਆਂ ਸੁਣ ਕੇ ਅੱਕ ਜਾਂਦਾ ਸੀ। ਇੱਕ ਵਾਰ ਮੈਨੂੰ ਇੱਕ ਅਜਿਹੇ ਸ਼ਖਸ ਜਿਸ ਨੇ ਪਾਕਿਸਤਾਨ ਵਿੱਚ ਬੈਠ ਕੇ ਕਈ ਸਾਲਾਂ ਤੱਕ ਖਾੜਕੂ ਲਹਿਰ ਦੀ ਤਕੜੀ ਸੇਵਾ ਕੀਤੀ ਸੀ, ਨਾਲ ਹਵਾਈ ਜਹਾਜ਼ ਵਿੱਚ ਇਕੱਠਿਆਂ ਬੈਠ ਕੇ ਸਾਨ ਫਰਾਂਸਿਸਕੋ ਤੋਂ ਨਿਊਯਾਰਕ ਜਾਣ ਦਾ ਮੌਕਾ ਮਿਲਿਆ। 6 ਘੰਟਿਆਂ ਦੇ ਸਫ਼ਰ ਦੌਰਾਨ ਉਹ ਭਾਈ ਸਾਹਿਬ ਲਗਾਤਾਰ ਬਿਨਾਂ ਸਾਹ ਲਏ ਦੂਸਰੇ ਧੜੇ ਦੇ ਕੁਝ ਵਿਅਕਤੀਆਂ ਦੀ ਨਿੰਦਿਆ ਚੁਗਲੀ ਕਰਦਾ ਰਿਹਾ ਸੀ, ਜਿਸ ਨੂੰ ਸੁਣ ਕੇ ਮੇਰੇ ਕੰਨ ਪੱਕ ਗਏ ਸਨ। ਉਸ ਵੇਲੇ ਤੱਕ ਭਾਈ daljit Singh ਨੇ ਨਾਭਾ ਜੇਲ੍ਹ ਵਿੱਚੋਂ ਭਵਿੱਖ ਫਿਰ ਵੀ ਸਾਡਾ ਹੈ ਦੇ ਸਿਰਲੇਖ ਹੇਠ ਇੱਕ ਦਸਤਾਵੇਜ਼ ਜਾਰੀ ਕੀਤੀ ਸੀ। ਮੈਂ ਦੇਖਿਆ ਕਿ ਅਮਰੀਕਾ ਵਿੱਚ ਖਾੜਕੂ ਲਹਿਰ ਦੇ ਸਮਰਥਕਾਂ ਤੇ ਸ਼ੁਭ ਚਿੰਤਕਾਂ ਅੰਦਰ ਇਸ ਦਸਤਾਵੇਜ਼ ਦੇ ਖਿਲਾਫ ਤਅੱਸਬੀ ਰੌਂ ਬਣਿਆ ਹੋਇਆ ਸੀ। ਉਸ ਦਸਤਾਵੇਜ਼ ਵਿੱਚ ਭਾਈ daljit Singh ਨੇ ਇੱਕ ਜਗ੍ਹਾ ਇਹ ਗੱਲ ਕਬੂਲ ਕੀਤੀ ਸੀ ਕਿ ਖਾੜਕੂ ਲਹਿਰ ਕੋਲੋਂ ਕੁਝ ਗਲਤੀਆਂ ਹੋਈਆਂ ਹਨ। ਬਹੁਤੇ ਲੋਕਾਂ ਦਾ ਇਹ ਇਤਰਾਜ਼ ਸੀ ਕਿ ਗਲਤੀਆਂ ਵਾਲੀ ਗੱਲ ਇਸ ਤਰ੍ਹਾਂ ਖੁੱਲ੍ਹੇ ਰੂਪ ਵਿੱਚ ਕਹਿਣੀ ਤੇ ਪ੍ਰਵਾਨ ਨਹੀਂ ਕਰਨੀ ਚਾਹੀਦੀ ਸੀ। ਉਹਨਾਂ ਦਾ ਕਹਿਣਾ ਸੀ ਕਿ ਇਸ ਨਾਲ ਵਿਰੋਧੀਆਂ ਨੂੰ ਲਹਿਰ ਦੇ ਖਿਲਾਫ ਬੋਲਣ ਦਾ ਮੌਕਾ ਮਿਲ ਜਾਵੇਗਾ। ਉਹਨਾਂ ਦਾ ਇਹ ਤਰਕ ਮੈਨੂੰ ਬੜਾ ਅਜੀਬੋ ਗਰੀਬ ਲੱਗਾ ਸੀ। ਹੈਰਾਨੀ ਦੀ ਗੱਲ ਇਹ ਕਿ ਇਸ ਦੇ ਲਈ ਮੈਨੂੰ ਦੋਸ਼ੀ ਸਮਝਿਆ ਜਾ ਰਿਹਾ ਸੀ। ਇਸ ਦਸਤਾਵੇਜ਼ ਨਾਲ ਮੇਰਾ ਨਾਮ ਜੋੜਿਆ ਜਾ ਰਿਹਾ ਸੀ, ਜਿਸ ਕਰਕੇ ਕੁਝ ਲੋਕਾਂ ਦੇ ਮਨਾਂ ਅੰਦਰ ਮੇਰੇ ਵਿਰੁੱਧ ਕਾਫੀ ਤਅੱਸਬ ਬਣੇ ਹੋਏ ਸਨ। ਕੁਝ ਦਿਨਾਂ ਬਾਅਦ ਜਾ ਕੇ ਮੈਨੂੰ ਇਹ ਸਾਰੀ ਕਹਾਣੀ ਸਮਝ ਪੈ ਗਈ ਸੀ। ਕੁਝ ਵਿਅਕਤੀਆਂ ਨੂੰ ਸਿੱਖ ਹਲਕਿਆਂ ਅੰਦਰ ਮੇਰੀ ਕਿਤਾਬ ਦੀ ਹੋ ਰਹੀ ਚਰਚਾ ਅਤੇ ਪ੍ਰਸ਼ੰਸਾ ਨਾਲ ਔਖ ਹੋ ਰਹੀ ਸੀ। ਉਹਨਾਂ ਕੋਲੋਂ ਮੇਰੇ ਨਾਂ ਨਾਲ ਸਿੱਖ ਵਿਦਵਾਨ ਦਾ ਅਗੇਤਰ ਜੁੜ ਜਾਣਾ ਬਰਦਾਸ਼ਤ ਨਹੀਂ ਹੋ ਰਿਹਾ ਸੀ, ਜਿਸ ਕਰਕੇ ਉਹ ਮੈਨੂੰ ਨਿੰਦਣ ਤੇ ਭੰਡਣ ਦਾ ਕੋਈ ਵੀ ਮੌਕਾ ਨਹੀਂ ਖੁੰਝਣ ਦਿੰਦੇ ਸਨ। ਨਿਊ ਜਰਸੀ ਤੋਂ ਮੈਂ ਯਾਦਵਿੰਦਰ Singh ਨਾਲ ਟੋਰਾਂਟੋ ਚਲਾ ਗਿਆ ਸੀ। ਉੱਥੇ ਵੀ ਲਗਭਗ ਉਸੇ ਤਰ੍ਹਾਂ ਦੇ ਹੀ ਬੰਦੇ ਮਿਲੇ। ਖਾੜਕੂ ਵਿਚਾਰਧਾਰਾ ਨੂੰ ਪਰਣਾਏ ਹੋਏ ਜ਼ਿਆਦਾਤਰ ਵਿਅਕਤੀਆਂ ਦਾ ਬੌਧਿਕ ਮਿਆਰ ਬਹੁਤ ਨੀਵਾਂ ਸੀ। ਉਹਨਾਂ ਅੰਦਰ ਲੜਨ ਦਾ ਜਜ਼ਬਾ ਤਾਂ ਸੀ, ਪਰ ਸਿਧਾਂਤਕ ਤੇ ਰਾਜਸੀ ਸੂਝ ਦਾ ਅਭਾਵ ਮੈਨੂੰ ਬਹੁਤ ਰੜਕਿਆ। ਪਰ ਫਿਰ ਵੀ ਮੈਨੂੰ ਕੁਝ ਚੰਗੇ ਸੁਲਝੇ ਹੋਏ ਵਿਅਕਤੀਆਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ ਅਤੇ ਉਹਨਾਂ ਕੋਲੋਂ ਦਰਬਾਰ ਸਾਹਿਬ ਉੱਤੇ ਹੋਏ ਫੌਜੀ ਹਮਲੇ ਤੋਂ ਬਾਅਦ ਕੈਨੇਡਾ ਦੇ ਸਿੱਖ ਭਾਈਚਾਰੇ ਦੇ ਪ੍ਰਤੀਕਰਮ ਬਾਰੇ ਕਾਫੀ ਲਾਹੇਵੰਦੀ ਜਾਣਕਾਰੀ ਮਿਲੀ। ਟੋਰਾਂਟੋ ਤੋਂ ਮੈਂ ਕੈਲਗਰੀ ਪਹੁੰਚਿਆ। ਮੈਨੂੰ ਸੁਰਿੰਦਰਪਾਲ Singh ਨੇ ਦੱਸਿਆ ਸੀ ਕਿ ਕੈਲਗਰੀ ਉਸ ਦਾ ਬਚਪਨ ਦਾ ਦੋਸਤ ਸੁਖਰਾਮ Singh ਰਹਿੰਦਾ ਹੈ। ਸੁਖਰਾਮ Singh ਨੂੰ ਮੈਂ ਸੁਰਿੰਦਰਪਾਲ Singh ਨਾਲ ਇੱਕ ਵਾਰ ਪਟਿਆਲੇ ਮਿਲਿਆ ਸੀ। ਉਸ ਨੂੰ ਮੇਰੇ ਕੈਲਗਰੀ ਪਹੁੰਚਣ ਦੀ ਬਹੁਤ ਖੁਸ਼ੀ ਹੋਈ ਸੀ। ਉਸ ਦੇ ਰਾਹੀਂ ਮੈਂ ਉੱਥੇ ਬਹੁਤ ਸਾਰੇ ਲੋਕਾਂ ਨੂੰ ਮਿਲਿਆ। ਮੈਨੂੰ ਸਭ ਤੋਂ ਵੱਧ ਖੁਸ਼ੀ ਵੀਰ Singh ਚੌਹਾਨ ਨੂੰ ਮਿਲ ਕੇ ਹੋਈ ਸੀ। ਉਸ ਨੂੰ ਮੈਂ 1970 ਤੋਂ ਜਾਣਦਾ ਸੀ। ਉਸ ਵੇਲੇ ਉਹ ਮਾਰਕਫੈੱਡ ਮਹਿਕਮੇ ਵਿੱਚ ਨਵਾਂ ਭਰਤੀ ਹੋਇਆ ਸੀ। ਮਹਿਕਮੇ ਦੇ ਦਸਤੂਰ ਮੁਤਾਬਕ ਉਸ ਦੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਬਦਲੀ ਹੁੰਦੀ ਰਹਿੰਦੀ ਸੀ। ਰੂਪੋਸ਼ ਜੀਵਨ ਦੌਰਾਨ ਮੈਨੂੰ ਜਦੋਂ ਵੀ ਲੋੜ ਪੈਂਦੀ ਰਹੀ, ਮੈਂ ਉਸ ਕੋਲ ਬੇਝਿਜਕ ਹੋ ਕੇ ਚਲਾ ਜਾਂਦਾ ਸੀ। ਮੇਰੇ ਕੈਲਗਰੀ ਪਹੁੰਚਣ ਤੇ ਉਹ ਜਿੰਨਾ ਖੁਸ਼ ਹੋਇਆ, ਓਨਾ ਹੀ ਹੈਰਾਨ ਵੀ ਹੋਇਆ। ਉਸ ਨੂੰ ਮੇਰੇ ਰੂਪੋਸ਼ ਜੀਵਨ ਤੋਂ ਮੁਕਤ ਹੋ ਜਾਣ ਦਾ ਪਤਾ ਨਹੀਂ ਲੱਗਿਆ ਸੀ। ਲੰਬੇ ਚਿਰ ਪਿੱਛੋਂ ਅਚਾਨਕ ਮੇਲ ਹੋ ਜਾਣ ਦਾ ਸਾਨੂੰ ਦੋਵਾਂ ਨੂੰ ਇੱਕੋ ਜਿੰਨਾ ਚਾਅ ਚੜ੍ਹਿਆ ਸੀ। ਅਸੀਂ ਕਈ ਦਿਨ ਇਕੱਠੇ ਰਹੇ ਅਤੇ ਪੁਰਾਣੀਆਂ ਗੱਲਾਂ ਯਾਦ ਕਰਕੇ ਹੱਸਦੇ ਰਹੇ। ਕੈਲਗਰੀ ਹਫ਼ਤਾ ਕੁ ਠਹਿਰਨ ਤੋਂ ਬਾਅਦ ਮੈਂ ਵੈਨਕੂਵਰ ਚਲਾ ਗਿਆ ਸੀ। ਉੱਥੇ ਵੀ ਖਾੜਕੂ ਲਹਿਰ ਦੇ ਬਹੁਤ ਸਾਰੇ ਹਮਾਇਤੀਆਂ ਨਾਲ ਵਿਚਾਰ ਵਟਾਂਦਰਾ ਹੋਇਆ। ਉੱਥੇ ਵੀ ਉਵੇਂ ਹੀ ਆਪਸੀ ਧੜੇਬੰਦੀ ਤੇ ਵਖਰੇਵੇਂ ਦੇਖਣ ਨੂੰ ਮਿਲੇ, ਪਰ ਉੱਥੇ ਵੀ ਕੁਝ ਸੁਲਝੇ ਹੋਏ ਬੰਦੇ ਵੀ ਮਿਲੇ, ਜਿਨ੍ਹਾਂ ਕੋਲੋਂ ਖਾੜਕੂ ਲਹਿਰ ਬਾਰੇ ਕਾਫੀ ਨਵੀਆਂ ਗੱਲਾਂ ਦਾ ਪਤਾ ਲੱਗਿਆ। ਕੁਝ ਬੰਦਿਆਂ ਨੂੰ ਮਿਲ ਕੇ ਮੈਨੂੰ ਬੜਾ ਚੰਗਾ ਲੱਗਿਆ ਸੀ ਅਤੇ ਉਹਨਾਂ ਨਾਲ ਮੇਰੀ ਗੂੜ੍ਹੀ ਸਾਂਝ ਪੈ ਗਈ ਸੀ। ਵੈਨਕੂਵਰ ਤੋਂ ਮੈਂ ਕੈਲੀਫੋਰਨੀਆ ਚਲਾ ਗਿਆ ਸੀ। ਉੱਥੇ ਖਾੜਕੂ ਲਹਿਰ ਨਾਲ ਨੇੜੇ ਤੋਂ ਜੁੜੇ ਰਹੇ ਕਾਫੀ ਵਿਅਕਤੀਆਂ ਨੂੰ ਮਿਲਣ ਦਾ ਮੌਕਾ ਮਿਲਿਆ। ਉੱਥੇ ਭਾਈ daljit Singh ਦੇ ਹਮਾਇਤੀਆਂ ਦਾ ਤਕੜਾ ਗਰੁੱਪ ਸੀ, ਜਿਸ ਵਿੱਚ ਅਲੱਗ-ਅਲੱਗ ਕਿਸਮ ਦੀਆਂ ਯੋਗਤਾਵਾਂ ਰੱਖਣ ਵਾਲੇ ਬੰਦੇ ਸਨ। ਜਸਜੀਤ Singh ਚੇਲਾ ਦਾ ਨਾਂ ਮੈਂ ਸੁਰਿੰਦਰਪਾਲ Singh ਤੋਂ ਬਹੁਤ ਸੁਣਿਆ ਹੋਇਆ ਸੀ। ਉਸ ਨੇ ਮੈਨੂੰ ਦੱਸਿਆ ਸੀ ਕਿ ਜਸਜੀਤ Singh ਦੇ ਦਿਮਾਗ ਵਿੱਚ ਅਖਬਾਰ ਕੱਢਣ ਦਾ ਕੀੜਾ ਵੜਿਆ ਹੋਇਆ ਹੈ। ਮੈਂ ਉਸ ਦੀ ਇਹ ਗੱਲ ਹੱਸ ਕੇ ਟਾਲ ਦਿੱਤੀ ਸੀ, ਪਰ ਜਦੋਂ ਫਰੀਮਾਂਟ ਵਿੱਚ ਜਸਜੀਤ Singh ਨਾਲ ਮੇਰੀ ਪਹਿਲੀ ਮੁਲਾਕਾਤ ਹੋਈ ਤਾਂ ਮੈਨੂੰ ਸੁਰਿੰਦਰਪਾਲ Singh ਦੀ ਗੱਲ ਵਿੱਚ ਕਾਫੀ ਦਮ ਲੱਗਿਆ ਸੀ। ਇਸ ਤੋਂ ਪਹਿਲਾਂ ਮੈਨੂੰ ਅਮਰੀਕਾ ਵਿੱਚ ਜਿੰਨੇ ਵੀ ਬੰਦੇ ਮਿਲੇ ਸਨ, ਉਹਨਾਂ ਵਿੱਚੋਂ ਕਿਸੇ ਨੇ ਵੀ ਮੇਰੀ ਕਿਤਾਬ ਨਹੀਂ ਪੜ੍ਹੀ ਸੀ। ਜਸਜੀਤ Singh ਪਹਿਲਾ ਵਿਅਕਤੀ ਮਿਲਿਆ ਸੀ ਜਿਸ ਨੇ ਮੇਰੀ ਕਿਤਾਬ ਗਹੁ ਨਾਲ ਪੜ੍ਹੀ ਸੀ। ਉਸ ਨਾਲ ਗੱਲਬਾਤ ਕਰਕੇ ਮੈਨੂੰ ਮਹਿਸੂਸ ਹੋਇਆ ਕਿ ਉਹ ਬੌਧਿਕ ਰੁਚੀ ਤੇ ਪ੍ਰਤਿਭਾ ਰੱਖਦਾ ਸੀ, ਜਿਸ ਕਰਕੇ ਉਸ ਨਾਲ ਮੇਰੀ ਗੂੜ੍ਹੀ ਤੇ ਹੰਢਣਦਾਰ ਸਾਂਝ ਪੈ ਗਈ ਸੀ। ਅਮਰੀਕਾ ਤੋਂ ਮੁੜਦਾ ਹੋਇਆ ਮੈਂ 4-5 ਦਿਨਾਂ ਲਈ ਇੰਗਲੈਂਡ ਰੁਕਿਆ ਸੀ। ਉੱਥੇ ਮੈਂ sikh ਫੈਡਰੇਸ਼ਨ ਦੇ ਨਵੇਂ ਆਗੂਆਂ ਤੋਂ ਇਲਾਵਾ ਕੁਝ ਪੁਰਾਣੇ ਲੀਡਰਾਂ ਨੂੰ ਵੀ ਮਿਲਿਆ। ਨਵਿਆਂ ਤੇ ਪੁਰਾਣਿਆਂ ਵਿਚਕਾਰ ਨਾ ਸਿਰਫ ਸਮਝ ਦਾ ਵੱਡਾ ਖੱਪਾ ਪੈਦਾ ਹੋ ਗਿਆ ਸੀ, ਸਗੋਂ ਵਿਅਕਤੀਗਤ ਗਿਲੇ ਸ਼ਿਕਵੇ ਤੇ ਵਿਰੋਧ ਵੀ ਪੈਦਾ ਹੋ ਗਏ ਸਨ। ਉਸ ਵੇਲੇ ਤੱਕ ਮੈਨੂੰ ਸਫ਼ਰ ਤੇ ਨਿਕਲੇ ਨੂੰ 3 ਮਹੀਨਿਆਂ ਤੋਂ ਵੱਧ ਸਮਾਂ ਹੋ ਗਿਆ ਸੀ। 3 ਮਹੀਨਿਆਂ ਦੌਰਾਨ ਹਰ ਜਗ੍ਹਾ ਤੇ ਹਰ ਵੇਲੇ ਇੱਕੋ ਜਿਹੀਆਂ ਗੱਲਾਂ ਸੁਣਨੀਆਂ ਤੇ ਸੁਣਾਉਣੀਆਂ ਪੈਂਦੀਆਂ ਰਹੀਆਂ ਸਨ, ਜਿਸ ਕਰਕੇ ਮੈਂ ਕਾਫੀ ਥੱਕ ਚੁੱਕਾ ਸੀ। ਉਤੋਂ ਅਮਰੀਕਾ ਵਿੱਚ ਹੀ ਹਰਭਜਨ ਹਲਵਾਰਵੀ ਦੇ ਬਿਮਾਰ ਹੋ ਜਾਣ ਦੀ ਦੁਖਦਾਈ ਖਬਰ ਮਿਲ ਗਈ ਸੀ। ਉਸ ਨੂੰ ਗੰਭੀਰ ਹਾਲਤ ਵਿੱਚ PGI ਵਿੱਚ ਦਾਖਲ ਕਰਵਾਇਆ ਗਿਆ ਸੀ। ਇਹ ਖਬਰ ਸੁਣ ਕੇ ਮੇਰੇ ਅੰਦਰ ਵਾਪਸ ਮੁੜਨ ਦੀ ਕਾਹਲ ਪੈਦਾ ਹੋ ਗਈ ਸੀ। ਮੈਂ ਇੰਗਲੈਂਡ ਤੋਂ ਆ ਕੇ ਸਿੱਧਾ ਹਰਭਜਨ ਹਲਵਾਰਵੀ ਨੂੰ ਮਿਲਿਆ। ਮੈਂ ਉਸ ਦੇ ਵਾਸਤੇ ਇੰਗਲੈਂਡ ਤੋਂ ਉਚੇਚੀ ਕਿਤਾਬ ਲੈ ਕੇ ਆਇਆ ਸੀ। ਉਹ PGI ਵਿੱਚ ਬਿਸਤਰੇ 'ਤੇ ਲੇਟਿਆ ਹੋਇਆ ਸੀ। ਉਸ ਦੀ ਹਾਲਤ ਬਹੁਤੀ ਚੰਗੀ ਨਹੀਂ ਸੀ। ਜਦੋਂ ਮੈਂ ਉਸ ਨਾਲ ਘੁੱਟ ਕੇ ਹੱਥ ਮਿਲਾਇਆ ਅਤੇ ਉਸ ਨੂੰ ਕਿਤਾਬ ਭੇਟ ਕੀਤੀ ਤਾਂ ਉਸ ਦਾ ਚਿਹਰਾ ਖਿੜ ਗਿਆ ਸੀ। ਉਸ ਨੇ ਸਤਿਕਾਰ ਸਹਿਤ ਕਿਤਾਬ ਕਬੂਲ ਕਰਦਿਆਂ ਕਿਹਾ, ਇਹ ਕਿਤਾਬ ਬਹੁਤ ਕਮਾਲ ਦੀ ਹੈ, ਮੈਂ ਪਿਛਲੇ ਦਿਨੀਂ ਹੀ ਪੜ੍ਹੀ ਹੈ। ਉਸ ਦੀ ਕਿਤਾਬਾਂ ਪੜ੍ਹਨ ਦੀ ਰੁਚੀ ਤੋਂ ਮੈਂ ਚੰਗੀ ਤਰ੍ਹਾਂ ਜਾਣੂ ਸੀ, ਪਰ ਮੈਂ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਕਿ ਜਿਹੜੀ ਕਿਤਾਬ ਮੈਂ ਬਿਲਕੁਲ ਨਵੀਂ ਸਮਝ ਕੇ ਉਸ ਲਈ ਉਚੇਚੀ ਖਰੀਦੀ ਸੀ, ਉਸ ਨੇ ਉਹ ਪਹਿਲਾਂ ਹੀ ਪੜ੍ਹ ਲਈ ਹੋਈ ਸੀ। ਉਸ ਵੇਲੇ ਤੱਕ ਉਸ ਦੀ ਬਿਮਾਰੀ ਬਹੁਤ ਅੱਗੇ ਵੱਧ ਚੁੱਕੀ ਸੀ। ਉਸ ਦੀ ਹਾਲਤ ਤੇਜ਼ੀ ਨਾਲ ਨਿੱਘਰਦੀ ਜਾ ਰਹੀ ਸੀ। ਆਖਰੀ ਦਿਨ ਮੈਂ ਸਾਰਾ ਸਮਾਂ ਉਸ ਕੋਲ ਰਿਹਾ ਅਤੇ ਰਾਤ ਨੂੰ ਜਦੋਂ ਉਸ ਦੇ ਬਚਣ ਦੀ ਉਮੀਦ ਉੱਕਾ ਹੀ ਖਤਮ ਹੋ ਗਈ ਸੀ ਤਾਂ ਉਸ ਦੀ ਪਤਨੀ ਪ੍ਰਿਤਪਾਲ ਕੌਰ ਨੇ ਮੈਨੂੰ ਰੋਂਦੇ ਹੋਏ ਕਿਹਾ, ਹੁਣ ਤੁਸੀਂ ਹੀ ਸੰਭਾਲੋ, ਮੇਰੀ ਹਿੰਮਤ ਜਵਾਬ ਦੇ ਗਈ ਹੈ। ਉਸ ਵੇਲੇ ਹਲਵਾਰਵੀ ਦਾ ਸਾਹ ਉਖੜਨ ਲੱਗ ਪਿਆ ਸੀ। ਮੈਂ ਤੇ ਸੰਤੋਖ Singh ਧੀਰ ਦਾ ਬੇਟਾ ਰਾਤ ਦੇ 3 ਵਜੇ ਤੱਕ ਵਾਰੋ-ਵਾਰੀ ਉਸ ਦੀ ਛਾਤੀ ਥਪਥਪਾਉਂਦੇ ਰਹੇ। ਅਖੀਰ ਸਾਡੇ ਯਤਨ ਵੀ ਨਾਕਾਮ ਹੋ ਗਏ ਅਤੇ ਸਾਡੇ ਦੇਖਦੇ ਹੀ ਦੇਖਦੇ ਸਾਡਾ ਪਿਆਰਾ ਦੋਸਤ ਸਾਨੂੰ ਸਦੀਵੀਂ ਅਲਵਿਦਾ ਕਹਿ ਗਿਆ ਸੀ। ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh, ਭਾਗ 55ਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।